ਤੋਂ ਪ੍ਰਭਾਵ ਤੋਂ ਸੀ ਕਰਨ ਦਾ ਹੁਕਮ ਪ੍ਰਾਪਤ ਹੋਇਆ ਹੈ ਇਹਦੇ ਵਿੱਚ ਸਾਡੀ ਇੱਕ ਟੀਮ ਬਣੀ ਹੈ ਉਸ ਟੀਮ ਦੇ ਵਿੱਚ ਸ਼੍ਰੀ ਬਲਜਿੰਦਰ ਸਿੰਘ ਤਹਿਸੀਲਦਾਰ ਫਗਵਾੜਾ ਸ਼ਾਮਲ ਹਨ ਸ਼੍ਰੀ 파ਤਪੂਸ਼ ਜੀ ਡੀਐਸਪੀ ਫਗਵਾੜਾ ਡਾਕਟਰ ਸੰਜੀਵ ਲੋਚਨ ਸੈਕਟਰੀਸ ਐਸਟੀਐਚ ਫਗਵਾੜਾ ਸ਼੍ਰੀਮਤੀ ਸ਼੍ਰੀਮਤੀ ਉਰਮਿਲਾ ਕੁਮਾਰੀ ਫਾਰਮੇਸੀ ਅਫਸਰ ਐਸਟੀਐਚ ਫਗਵਾੜਾ ਤੇ ਸ਼੍ਰੀਮਤੀ ਸੁਖਵਿੰਦਰ ਕੌਰ ਕੋਸਲਰ ਓ ਓ ਈਟੀ ਐਸਟੀਐਚ ਫਗਵਾੜਾ ਸ਼ਾਮਲ ਹਨ ਇਹ ਮੈਮ ਇਹਨੂੰ ਸੀਲ ਕਰਦਣ ਤੇ ਆਵੇਗਾ ਹਾਂਜੀ ਫਿਰ ਸੀਲ ਕਰਨਾ ਹੈ ਕਾਰਨ ਸੀਲ ਹੋਣ ਦਾ ਜੀ ਸਾਨੂੰ ਤਾਂ ਉਪਰੋਂ ਦੀ ਆਰਡਰ ਆਇਆ ਉਹ ਕੀ ਮਤਲਬ ਕੀ ਕਾਰਨ ਮਤਲਬ ਸਮਝਾਇਆ ਹੋਣਾ ਇਸ ਦੇ ਵਿੱਚ ਦੇਖੋ ਇਹ ਜਿਹੜੀਆਂ ਹਾਰ ਅਥਾਰਟिटीज ਉਹਨਾਂ ਨੂੰ ਪਤਾ ਹੈ ਇਸ ਦੇ ਵਿੱਚ ਇੱਕ ਪ੍ਰੋਪਰ ਲੈਟਰ ਇਸ਼ੂ ਹੋਈ ਸੀ ਡੀ ਐਚ ਐਸ ਵੱਲੋਂ ਕਾ ਸੋ ਉਸ ਦੇ ਅਕੋਰਡਿੰਗਲੀ ਅਸੀਂ ਇਹਨਾਂ ਨੇ ਕਹਿ ਕੇ ਇਸ ਨੂੰ ਸੀਲ ਕਰਿਆ ਇਹ ਕਿੰਨੇ ਸਮੇਂ ਲਈ ਸੀਲ ਕੀਤਾ ਕੁਝ ਸਾਹਮਣੇ ਆਇਆ ਇਸ ਦੇ ਬਾਰੇ ਅਸੀਂ ਕੁਝ ਨਹੀਂ ਅੱਛਾ ਜੀ ਕੋਈ ਕਮੈਂਟ ਤੇ ਮੈਮ ਜਿਹੜੀਆਂ ਇੱਥੇ ਗੋਲੀਆਂ ਖਾਣਾਂ ਦੇ ਵਿਅਕਤੀ ਉਹ ਦਵਾਈ ਕਿੱਥੋਂ ਖਾਣਗੇ ਹੁਣ ਉਹ ਸਿਵਲ ਹਸਪੀਟਲ ਭਗਵਾੜਾ ਦੇ ਵਿੱਚ ਸ਼ਿਫਟ ਹੋ ਜਾਏਗਾ ਇਹ ਜਿਹੜੀ ਗੋਲੀ ਵੇਚਦੇ ਆ ਕਿੰਨੇ ਦੀ ਵੇਚਦੇ ਸਾਹਮਣੇ ਆਇਆ ਕੁਝ ਨੇ ਇਸੇ ਬਾਰੇ ਸਮਝਾਉਣੇ ਦਾ। ਅਸੀਂ ਇੱਥੇ ਸਾਰੇ ਅਕਾਊਂਟਿੰਗ ਵਗੈਰਾ ਕਰਕੇ ਜੋ ਵੀ ਸਟਾਕ ਵਗੈਰਾ ਸਾਰਾ ਚੈੱਕ ਕੀਤਾ ਹੈ ਨਾ ਕਿ ਸਟਾਕ ਚ ਕੀ ਆਇਆ ਜੀ? ਇਹ ਤਾਂ ਸਟਾਕ ਦਾ ਫਿਲਹਾਲ ਤਾਂ ਇਸ ਸਾਨੂੰ ਠੀਕ ਹੀ ਮਿਲਿਆ ਜੋ ਇਹਨਾਂ ਦੇ ਰਜਿਸਟਰ ਨਾਲ ਹੋਣੇ ਨੇ। ਮੈਮ ਸੀਲ ਕਰਨ ਦਾ ਕਾਰਨ। ਦੇਖੋ ਜੋ ਸਾਨੂੰ ਬਰੌਡਰ ਹੋਏ ਹੈ ਸੀ ਉਹਦੇ ਅਕੋਰਡਿੰਗ ਚੱਲਦਾ ਹੈ। ਤੇ ਕਿੰਨੇ ਸਮੇਂ ਤੱਕ ਚੱਲਦਾ ਹੁੰਦਾ ਹੈ ਮੈਮ ਇਹ? ਕਿਨੇ ਸਮੇਂ ਤੋਂ ਡਾਕਟਰ ਸੰਜੀਪ ਲੋਚਨ ਐਥੇ ਹਰ ਮਹੀਨੇ ਚੈਕਿੰਗ ਹੁੰਦੀ ਹੈਗੀ ਐ ਸਰਜਰੀ ਰੂਟੀਨ ਚੈਕਿੰਗ ਹੈ ਜੀ ਸੋ 5 ਸਾਲ ਤੋਂ ਇਹ ਚੱਲ ਰਿਹਾ ਸੈਨ 5 ਸਾਲ ਤੋਂ ਚੱਲਦਾ ਆ ਤੇ ਆਰਡਰ ਕੋਲੋਂ ਹੋਏ ਸੀਲ ਕਰਨਦੇ ਆ ਜੀ ਕੱਲ ਕੱਲ ਆਰਡਰ ਹੋਈ ਜਾਂਦੀ ਹੈ ਹਲੋ ਬਲਜਿੰਦਰ ਸਿੰਘ ਫਗਵਾੜਾ ਅੱਜ ਸਾਨੂੰ ਉੱਚ ਅਧਿਕਾਰੀਆਂ ਦੀ ਹਦਾਇਤਾਂ ਹੋਈਆਂ ਸੀਗਾ ਕਿ ਇੱਥੇ ਇੱਕ ਸਹਿਜ ਡੀ ਐਡਿਕਸ਼ਨ ਸੈਂਟਰ ਸੀਗਾ ਸਿਵਲ ਹਸਪੀਟਲ ਦੇ ਲੱਗੇ ਅ ਐਸ ਐਮਓ ਡਾਕਟਰ ਮੈਮ ਐਂਡ ਸਾਈਕੀਆਟ੍ਰਿਸਟ ਮੈਮ ਇਹ ਸਿਵਲ ਪ੍ਰਸ਼ਾਸਨ ਵੱਲੋਂ ਇੱਕ ਗੱਠ ਟੀਮ ਗਠਿਤ ਕੀਤੀ ਗਈ ਸੀ ਉਹਨਾਂ ਦੀ ਇਹ ਡਿਊਟੀ ਲੱਗੀ ਸੀ ਕਿ ਇਸ ਨੂੰ ਸੀਲ ਕੀਤਾ ਜਾਵੇ ਸੀਜ਼ ਕਰਨ ਦਾ ਸੀਲ ਕਰਨ ਦਾ ਕਾਰਨ ਕੋਈ ਸਾਹਮਣੇ ਆਇਆ ਤਾਂ ਨਹੀਂ ਫਿਲਹਾਲ ਤਾਂ ਸਾਨੂੰ ਉੱਚ ਅਧਿਕਾਰੀਆਂ ਵੱਲੋਂ ਫੈਸਲਾ ਆਇਆ ਹੁਕਮ ਆਇਆ ਸੀ ਕਿ ਇਹਨੂੰ ਸੀਲ ਕੀਤਾ ਜਾਵੇ ਬਾਕੀ ਹਾਲੇ ਜਾਂਚ ਦਾ ਵਿਸ਼ਾ ਹੈ